ਕਹਾਣੀ ਜਿੰਦ ਮਰਜਾਣੀ ਭਾਗ 18, ਲੇਖਿਕਾ ਸਿਮਰ ਸੰਧੂ ਜੀ। ਹਾਂ ਦਾ ਨਾਅਰਾ ਭਾਵੇਂ ਇੱਕ ਬਹਾਨਾ ਈ ਸੀ, ਪਰ ਬਿੜਕ ਲੈ ਕੇ ਬੂਹਿਓਂ ਬਾਹਰ ਹੁੰਦਿਆਂ ਈ ਖੰਭਾਂ ਦੀਆਂ ਡਾਰਾਂ ਬਣਾਉਣੀਆਂ, ਉਹ ਤਾਂ ਸੁੱਖ ਨਾਲ ਸਾਰਿਆਂ ਦਾ ਮਨਭਾਉਂਦਾ ਕੰਮ ਸੀ। ਹੁਣ ਤਾਂ ਸਾਰਿਆਂ ਨੂੰ ਵਿਸ਼ਾ ਵੀ ਨਵਾਂ ਮਿਲ ਗਿਆ ਸੀ। ਸਵੇਰੇ ਤੋਂ ਸ਼ਾਮ ਤੱਕ ਘਰਾਂ ਦੀਆਂ, ਗਲੀ-ਗੁਆਂਢ ਦੀਆਂ ਤੇ ਪਿੰਡ ਦੇ ਪਰਲੇ ਪਾਸਿਓਂ ਵੀ ਲੋਕ ਬਹਾਨੇ ਨਾਲ ਆਏ। ਕੰਮ ਸਾਰਿਆਂ ਦਾ ਇੱਕ ਹੀ ਸੀ, ਪਰ ਇਹਨਾਂ ਗੱਲਾਂ ਨੇ ਛਿੰਦੀ ਨੂੰ ਟੱਸ ਤੋਂ ਮੱਸ ਨਾ ਕੀਤਾ। ਕੋਈ ਆਖੇ, ਕੁੜੀ ਬੋਝ ਪਾ ਗਈ, ਤੁਸੀਂ ਉਦੋਂ ਹੀ ਕੋਈ ਹੀਲਾ ਕਿਉਂ ਨਹੀਂ ਕੀਤਾ? ਅੱਜ ਨੂੰ ਕੋਈ ਹੋਰ ਨਿਆਣਾ ਹੋਇਆ ਹੁੰਦਾ। ਤੇ ਕੋਈ ਆਖੇ, ਬੁੱਕਲ ਵਿੱਚ ਗੁੜ ਨਹੀਂ ਫੁੱਟਦਾ ਹੁੰਦਾ। ਕੋਈ ਆਖੇ, ਚਾਰ ਦਿਨ ਦੀ ਗੱਲ ਐ, ਆਪੇ ਠੀਕ ਹੋਜੂ, ਸਾਰੀ ਉਮਰ ਦਾ ਬੋਝ ਲੱਥ ਗਿਆ। ਸਾਰਿਆਂ ਦੀ ਆਪੋ-ਆਪਣੀ ਟਿੱਪਣੀ, ਆਪੋ-ਆਪਣੀ ਸੋਚ ਤੇ ਆਪਦੀ ਹੀ ਸਲਾਹ ਦੇ ਕੇ ਤੁਰ ਜਾਂਦੇ ਸੀ। ਪਰ ਛਿੰਦੀ ਦੋ ਦਿਨ ਦੀ ਭੁੱਖਣ-ਭਾਣੇ ਬੈਠੀ ਸੀ। ਕਦੇ-ਕਦੇ ਜਦੋਂ ਬੂਹਾ ਖੜਕਿਆ ਤਾਂ ਭੱਜ ਕੇ ਵੇਖਦੀ, ਕਿਤੇ ਮਹੰਤ ਦੁਬਾਰਾ ਛੱਡਣ ਤਾਂ ਨਹੀਂ ਆਏ ਰਹਿਮਤ ਨੂੰ। ਗਲੀ-ਗੁਆਂਢ ਕੋਈ ਨਿਆਣਾ ਰੋਂਦਾ, ਛਿੰਦੀ ਨੂੰ ਰਹਿਮਤ ਦਾ ਭੁਲੇਖਾ ਪੈਂਦਾ। ਭਾਵੇਂ ਬੈਠੀ ਪੇਕਿਆਂ ਘਰ ਸੀ, ਪਰ ਸੁਰਤ ਰਹਿਮਤ ਵਿੱਚ ਹੀ ਸੀ। ਉੱਧਰ ਰਹਿਮਤ ਸਾਰਾ ਦਿਨ ਖੇਡਦੀ ਤਾਂ ਰਹੀ ਸਾਰਿਆਂ ਨਾਲ, ਪਰ ਜਦੋਂ ਵੀ ਬੈਠੀ-ਬੈਠੀ ਰੱਜੀ, ਭੱਜ ਕੇ ਸਾਰੇ ਕੋਲ ਜਾਂਦੇ ਰਹਿੰਦੇ। ਸਾਰਿਆਂ ਨੂੰ ਪਤਾ ਸੀ ਕਿ ਨਿਆਣੀ ਨੂੰ ਕਿਵੇਂ ਡਰਾਉਣਾ। ਰਹਿਮਤ ਖੇਡਦੀ-ਖੇਡਦੀ ਹੰਭ ਕੇ ਸੌਂ ਗਈ। ਅੱਜ ਉਹ ਛਿੰਦੀ ਬਿਨਾਂ ਦੂਜੀ ਵਾਰ ਦੂਜੇ ਦਿਨ ਸੁੱਤੀ ਸੀ। ਸ਼ਾਇਦ ਰੱਬ ਬੰਨਿਓਂ ਉਹਨੂੰ ਸਬਰ ਆਉਣਾ ਸ਼ੁਰੂ ਹੋ ਗਿਆ ਸੀ। ਹੋਰ ਕੋਈ ਰਾਹ ਵੀ ਨਹੀਂ ਸੀ ਫਿਰ। ਛਿੰਦੀ ਅਗਲੇ ਦਿਨ ਵੀ ਸਾਰੀ ਰਾਤ ਬੈਠੀ ਰਹੀ। ਸਬਰ ਆਉਂਦਾ ਵੀ ਕਿਵੇਂ, ਢਿੱਡੋਂ ਕੱਢੀ ਸੀ, ਆਂਦਰਾਂ ਸੀ ਆਵਦੀਆਂ। ਧੀ ਪਿੱਛੇ ਤਾਂ ਸਹੁਰਿਆਂ ਤੋਂ ਬੇਮੁਖ ਹੋ ਕੇ ਬੈਠ ਗਈ ਸੀ। ਰਹਿਮਤ ਸ਼ੁਰੂ ਦੇ ਕੁਝ ਦਿਨ ਤਾਂ ਬਹੁਤ ਰੋਈ, ਪਰ ਜਵਾਕ ਕਿੰਨਾ ਕੁ ਚਿਰ ਰੋਂਦਾ। ਹੌਲੀ-ਹੌਲੀ ਉਹਨੇ ਜੀਅ ਲਾ ਲਿਆ। ਸਾਰੀਆਂ ਹੀ ਮਹੰਤ ਉਸ ਨੂੰ ਖੇਡਣ ਲਾ ਲੈਂਦੀਆਂ, ਚੱਕੀ ਰੱਖਦੀਆਂ। ਇੱਕ ਤਾਂ ਸੀ ਬਾਹਲੀ ਸੋਹਣੀ, ਜਮਾਂ ਰੂੰ ਦਾ ਟੁਕੜਾ। ਮਹੰਤ ਬੀਬੀਆਂ ਨੇ ਵੱਡੀ ਮਹੰਤ ਨੂੰ ਕਹਿਣਾ, "ਬੀਬੀ, ਇੰਨਾ ਸੋਹਣਾ ਜਵਾਕ ਤਾਂ ਆਪਣੇ ਡੇਰੇ 'ਚ ਕਦੇ ਨਹੀਂ ਆਇਆ। ਹਾਏ, ਅੱਖਾਂ ਤਾਂ ਦੇਖੋ ਇਹਦੀਆਂ।" ਵੱਡੀ ਮਹੰਤ ਅੰਦਰੋਂ ਤਾਂ ਭਾਵੇਂ ਨਰਮ ਸੀ, ਪਰ ਉਸ ਤੋਂ ਬਹੁਤ ਕਠੋਰ। ਉਸ ਨੇ ਝਿੜਕਦੇ ਰਹਿਣਾ, "ਕਿਉਂ, ਤੁਸੀਂ ਨਹੀਂ ਸੋਹਣੇ? ਮੈਂ ਜਦੋਂ ਤੁਹਾਨੂੰ ਲੈ ਕੇ ਆਈ ਸੀ ਤਾਂ ਤੁਸੀਂ ਵੀ ਸਾਰੇ ਇਹੋ ਜਿਹੇ ਸੀਗੇ। ਇਹ ਕੋਈ ਜ਼ਿਆਦਾ ਹੂਰ-ਪਰੀ ਨਹੀਂ ਐ। ਚੱਲੋ-ਚੱਲੋ, ਆਪਣਾ ਕੰਮ ਲੱਗੋ। ਇਹਦੇ ਕੋਲ ਹੀ ਨਾ ਬੈਠੀਆਂ ਰਿਹਾ ਕਰੋ।" ਪਰ ਰਹਿਮਤ ਦੀ ਖਿੱਚ ਇਹੋ ਜਿਹੀ ਸੀ ਕਿ ਮੱਲੋ-ਚੋਰੀ ਸਭ ਨੂੰ ਆਪਣੇ ਵੱਲ ਖਿੱਚ ਹੀ ਲੈਂਦੀ ਸੀ।
ਕੋਈ ਘੰਟਾ ਦੋ ਘੰਟੇ ਦੂਰ ਹੁੰਦਾ ਤਾਂ ਵਾਪਸ ਉਸ ਦੇ ਕੋਲੇ ਹੀ ਆ ਜਾਂਦਾ। ਜਦੋਂ ਮਹੰਤ ਆਸੇ-ਪਾਸੇ ਕਿਸੇ ਸ਼ਹਿਰ ਜਾਂ ਕਿਸੇ ਮੇਲੇ 'ਤੇ ਚਲੇ ਜਾਂਦੇ ਤਾਂ ਉਹਦੇ ਲਈ ਕੋਈ ਖੇਡ ਜ਼ਰੂਰ ਲਿਆ ਕੇ ਦਿੰਦੇ। ਸਾਰਿਆਂ ਵੱਲੋਂ ਮਿਲਦੇ ਇੰਨੇ ਪਿਆਰ ਕਰਕੇ ਹੀ ਉਹ ਹੁਣ ਰੋਂਦੀ ਨਹੀਂ ਸੀ। ਹਾਂ, ਰਾਤ ਨੂੰ ਜ਼ਰੂਰ ਮੰਮੀ-ਮੰਮੀ ਕਰਨ ਲੱਗ ਜਾਂਦੀ ਸੀ। ਉਦੋਂ ਹੀ ਕੋਈ ਨਾ ਕੋਈ ਰਹਿਮਤ ਨੂੰ ਆਪਣੇ ਨਾਲ ਪਾ ਲੈਂਦਾ ਸੀ। ਪਰ ਉੱਧਰ ਉਹਦੀ ਮੰਮੀ ਛਿੰਦੀ ਦੀ ਹਾਲਤ ਬਿਲਕੁਲ ਵੀ ਠੀਕ ਨਹੀਂ ਸੀ। ਜਿਸ ਦਿਨ ਦੀ ਰਹਿਮਤ ਗਈ ਸੀ, ਛਿੰਦੀ ਨੇ ਵੀ ਇੱਕ ਵੀ ਸ਼ਬਦ ਨਹੀਂ ਸੀ ਮੂੰਹ 'ਚੋਂ ਬੋਲਿਆ। ਸਾਰਾ ਦਿਨ ਸੁੰਨ ਹੋ ਕੇ ਹੀ ਬੈਠੀ ਰਹਿੰਦੀ ਸੀ। ਐਂ ਲੱਗਦਾ ਸੀ ਜਿਵੇਂ ਇਕੱਲਾ ਬੁੱਤ ਰਹਿ ਗਿਆ ਹੋਵੇ। ਰੂਹ ਤਾਂ ਮਾਨੋ ਰਹਿਮਤ ਦੇ ਨਾਲ ਹੀ ਚਲੀ ਗਈ ਸੀ ਛਿੰਦੀ ਦੀ। ਛਿੰਦੀ ਦੀ ਮਾਂ ਉਹਨੂੰ ਆਪਣੇ ਹੱਥਾਂ ਨਾਲ ਜਿੰਨਾ ਕੁ ਖਵਾ ਦਿੰਦੀ, ਬੱਸ ਉਸੇ 'ਤੇ ਹੀ ਜਿਉਂਦੀ ਸੀ ਛਿੰਦੀ। ਆਪ ਦੇ ਹੱਥੋਂ ਤਾਂ ਉਹਨੇ ਇੱਕ ਬੁਰਕੀ ਵੀ ਨਹੀਂ ਸੀ ਤੋੜੀ। ਨਾ ਉਹਨੂੰ ਨਹਾਉਣ-ਧੋਣ ਦੀ ਕੋਈ ਸੁਰਤ, ਨਾ ਲੀੜਾ-ਲੱਤਾ ਪਹਿਨਣ ਦੀ। 4-5 ਦਿਨ ਇੱਕ ਹੀ ਸੂਟ ਪਾਈ ਰੱਖਦੀ। ਉੱਧਰ ਰਹਿਮਤ ਨੇ ਡੇਰੇ ਵਿੱਚ ਰੌਣਕਾਂ ਲਾ ਰੱਖੀਆਂ ਸਨ। ਸਾਰਾ ਦਿਨ ਭੱਜਦੀ ਰਹਿੰਦੀ ਸੀ, ਕਦੇ ਕਿੱਧਰ ਤੇ ਕਦੇ ਕਿੱਧਰ। ਤਿੰਨ-ਚਾਰ ਜਣੇ ਉਹਦੇ ਮੂਹਰੇ ਮਗਰ ਫਿਰਦੇ ਰਹਿੰਦੇ ਸੀ। ਇੱਕ ਮਹੰਤ ਨੇ ਉਹਨੂੰ ਨਿੱਕੀਆਂ-ਨਿੱਕੀਆਂ ਝਾਂਜਰਾਂ ਲਿਆ ਕੇ ਦੇ ਦਿੱਤੀਆਂ ਤੇ ਨਿੱਕੇ-ਨਿੱਕੇ ਪੈਰਾਂ 'ਚ ਪਾਈਆਂ ਤਾਂ ਉਹ ਝਾਂਜਰਾਂ ਜਦੋਂ ਛਣਕਦੀਆਂ ਤਾਂ ਹਰ ਇੱਕ ਦੇ ਚਿਹਰੇ 'ਤੇ ਮੁਸਕਾਨ ਲੈ ਆਉਂਦੀਆਂ। ਮਹੰਤ ਬੀਬੀਆਂ ਜਦੋਂ ਢੋਲਕੀ ਕੱਢਦੀਆਂ ਨੱਚਣ ਲੱਗਦੀਆਂ ਤਾਂ ਨਿੱਕੀ ਰਹਿਮਤ ਵੀ ਉਹਨਾਂ ਦੇ ਨਾਲ ਹੀ ਨੱਚਣ ਲੱਗ ਜਾਂਦੀ ਅਤੇ ਨਾਲ ਗਿੱਧਾ ਵੀ ਪਾਉਂਦੀ। ਸਭਨਾਂ ਨੇ ਕਹਿਣਾ, "ਹਾਏ ਨੀ, ਕਿੰਨਾ ਸੋਹਣਾ ਨੱਚਦੀ ਐ। ਇਹ ਜਦੋਂ ਵੱਡੀ ਹੋਊ ਤਾਂ ਧਮਾਲਾਂ ਪਾ ਦਿਆ ਕਰੂ।" ਵੱਡੀ ਮਹੰਤ ਕਮਲਾ ਬੈਠੀ ਉਹਦੀਆਂ ਨਿੱਕੀਆਂ-ਨਿੱਕੀਆਂ ਹਰਕਤਾਂ ਨੂੰ ਦੇਖਦੀ ਤਾਂ ਮਨ ਹੀ ਮਨ ਵਿੱਚ ਖੁਸ਼ ਹੁੰਦੀ ਰਹਿੰਦੀ। ਪਰ ਜਦੋਂ ਰਹਿਮਤ ਉਹਦੇ ਕੋਲੇ ਆਉਂਦੀ ਤਾਂ ਉਹ ਝਿੜਕ ਦਿੰਦੀ, ਪਰ ਫੇਰ ਵੀ ਰਹਿਮਤ ਵਾਰ-ਵਾਰ ਉਹਦੇ ਕੋਲ ਹੀ ਜਾਂਦੀ। ਪਤਾ ਨਹੀਂ ਕੀ ਰਿਸ਼ਤਾ ਸੀ ਉਹਨਾਂ ਦਾ। ਜੇ ਕਦੇ ਰਹਿਮਤ ਬਾਹਲੀ ਰੋਣ ਲੱਗ ਜਾਂਦੀ, ਕਿਸੇ ਤੋਂ ਵੀ ਚੁੱਪ ਨਾ ਹੁੰਦੀ, ਤਾਂ ਵੱਡੀ ਮਹੰਤ ਕੋਲ ਆ ਕੇ ਚੁੱਪ ਹੋ ਜਾਂਦੀ। ਪਤਾ ਨਹੀਂ ਤਾਂ ਉਹ ਉਸ ਤੋਂ ਡਰਦੀ ਸੀ ਜਾਂ ਫਿਰ ਉਸ ਦਾ ਮੋਹ ਕਰਦੀ ਸੀ। ਇਹ ਗੱਲਾਂ ਮਹੰਤਾਂ ਨੇ ਵੀ ਕਹਿਣੀਆਂ, "ਲੈ ਬੀਬੀ, ਅਸੀਂ ਤਾਂ ਕਦੋਂ ਦੀਆਂ ਇਹਨੂੰ ਚੱਕੀ ਫਿਰਦੀਆਂ ਸੀ, ਸਾਡੇ ਤੋਂ ਤਾਂ ਇਹ ਚੁੱਪ ਨਹੀਂ ਹੋਈ, ਤੁਸੀਂ ਮਿੰਟ ਵਿੱਚ ਹੀ ਚੁੱਪ ਕਰਾ ਲਈ।"
ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਅਗਲਾ ਭਾਗ ਸੁਣਨ ਲਈ ਕੱਲ੍ਹ ਨੂੰ ਜ਼ਰੂਰ ਸੁਣਨੀ ਜੀ ਕਹਾਣੀ ਅੱਗੇ। ਇੱਥੋਂ ਤੱਕ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।